ਮੈਂ ਇੱਕ ਬੇਨਤੀ ਕਰਨੀ ਹੈ। ਵੇਖੋ, ਅੱਜ ਸੰਕਟ ਆਇਆ, ਹਰ ਇੱਕ ਗੁਰੂ ਦਾ ਪਿਆਰਾ, ਗੁਰੂ ਦਾ ਸਿੱਖ ਪਹੁੰਚ ਰਿਹਾ। ਸਾਡਾ ਫਰਜ਼ ਵੀ ਬਣਦਾ, ਪਰ ਜ਼ਮੀਨਾਂ ਇੰਨੀਆਂ ਕੁ ਖਰਾਬ ਹੋ ਗਈਆਂ ਨੇ, ਘਰ ਇੰਨੇ ਕੁ ਖਰਾਬ ਹੋ ਗਏ ਨੇ। ਅੱਜ ਤਾਂ ਰਾਸ਼ਨ ਪਹੁੰਚ ਚੁੱਕਾ ਹੈ, ਦਵਾਈਆਂ ਪਹੁੰਚ ਗਈਆਂ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ 1-2 ਮਹੀਨਿਆਂ ਤੱਕ ਵੀ ਅਸੀਂ ਉਹਨਾਂ ਪਰਿਵਾਰਾਂ ਦੀ ਸਾਰ ਲੈਣੀ ਹੈ। ਇਹ ਮੇਰੀ ਬੇਨਤੀ ਹੈ ਸਾਰੀ ਸੰਗਤ ਨੂੰ। ਤੇ ਮੈਂ ਹਰ ਇੱਕ ਦੀਵਾਨ ਵਿੱਚ ਇਹ ਜ਼ਰੂਰ ਬੇਨਤੀ ਕਰਦਾ, ਮਨ ਕਰਕੇ, ਧਨ ਕਰਕੇ, ਤਨ ਕਰਕੇ ਆਪ ਜੀ ਸੇਵਾਵਾਂ ਕਰ ਰਹੇ ਹੋ। ਜਿਹੜੇ ਉੱਥੇ ਨਹੀਂ ਨਾ ਪਹੁੰਚ ਸਕੇ, ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪੰਜ ਵਾਰੀ ਮੂਲ ਮੰਤਰ ਸਾਹਿਬ ਜੀ ਦਾ ਪਾਠ ਹੀ ਉਹਨਾਂ ਵਾਸਤੇ ਕਰ ਲਈਏ। ਇਹ ਵੀ ਸਾਡੀ ਵੱਡੀ ਸੇਵਾ ਹੋਵੇਗੀ। ਮਹਾਰਾਜ ਮਾਲ ਮਨੁੱਖੀ ਦਾ ਭਲਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਬਹੁਤ ਧੰਨਵਾਦ ਆਪ ਸਿੱਖ ਸੰਗਤਾਂ ਦਾ।